ਉਹ ਕਹਿੰਦੇ ਆ ਜ਼ਹਿਰ ਲੈ ਲਾ ਤੇ ਥੋੜੀ ਥੋੜੀ ਕੁੜੀਆਂ ਨੂੰ ਦੇ ਦੇ, ਥੋੜੀ ਥੋੜੀ ਆਪ ਖਾ। ਮੈਂ ਇਸ ਟਾਈਮ ਮਰਨ ਲਈ ਮਜਬੂਰ ਹੋਈ ਬੈਠੀ ਹਾਂ। ਪਰ ਕਹਿੰਦੇ ਸਾਡੀ ਮਰਜ਼ੀ ਆ ਪਰਚਾ ਕੱਟ ਗਏ, ਸਾਡੀ ਮਰਜ਼ੀ ਆ ਨਾ ਕੱਟ ਗਏ। ਤੇ ਸਾਡੇ ਤੇ ਤਾਂ ਕੋਈ ਜੰਮਿਆ ਹੀ ਨਹੀਂ ਪਰਚਾ ਕੱਟਣ ਵਾਲਾ।
ਕੋਈ ਕਾਰਵਾਈ ਨਹੀਂ ਹੋਈ?
ਨਹੀਂ ਵੀਰੇ, ਕੋਈ ਕਾਰਵਾਈ ਨਹੀਂ ਕਰਦੇ, ਨਹੀਂ ਕਾਰਵਾਈ ਤਾਂ।
ਤੇਰਾ ਕੀ ਰੌਲਾ? ਤੇਰਾ ਕੀ ਰੌਲਾ? ਮੇਰੇ ਕੋਲ ਨਹੀਂ ਕਹਿੰਦੀ ਮੈਂ ਸਮਾਨ ਆ ਤੇ ਫਿਰ ਜ਼ੋਰ ਤਾਂ ਤੂੰ ਸਭ ਤੋਂ ਵੱਧ ਲਾਉਣੀ ਪਈ ਆ। ਬਾਹਰ ਛੱਡ ਦੋ, ਬਾਹਰ ਪਰਲੇ ਪਾਸੇ ਬਾਹਰ ਛੱਡ ਦੋ, ਬਾਹਰ। ਠੀਕ ਆ, ਨਹੀਂ ਰੱਖਣਾ, ਚਲੋ ਇੱਟਾਂ ਲਿਆ ਤੇ ਆਪ ਬੰਦ ਕਰੋ, ਕਰੋ ਬੰਦ।
ਮੇਰਾ ਨਾਮ ਪੁਸ਼ਵਿੰਦਰ ਕੌਰ ਹੈ ਜੀ।
ਪੁਸ਼ਪਿੰਦਰ ਕੌਰ, ਕਿੱਥੇ ਰਹਿੰਦੇ ਤੁਸੀਂ?
ਮੈਂ ਮੁੱਦਕੀ ਜੀ।
ਮੁੱਦਕੀ ਰਹਿੰਦੇ ਹੋ?
ਹਾਂਜੀ।
ਹਾਂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ, ਕਿਹਨਾਂ ਨੇ ਕੀਤੀ?
ਮੈਂ ਜੀ ਮਿਸ਼ਰੀ ਵਾਲੇ ਬੰਦੇ ਤੋਂ ਨਾ, ਰਾਜ ਸਿੰਘ ਤੋਂ ਜਗ੍ਹਾ ਲਈ ਸੀ 5 ਮਰਲੇ।
ਹਾਂ ਹਾਂ।
ਤੇ 5 ਮਰਲਿਆਂ ਦੇ ਮੈਂ ਬਿਆਨਾ ਦਿੱਤਾ ਸੀਗਾ 50,000 ਮੈਂ ਬਿਆਨਾ ਦਿੱਤਾ ਤੇ 1.5 ਲੱਖ ਰੁਪਏ ਮੈਂ ਮਕਾਨ ਦੇ ਉੱਤੇ ਲਾ ਕੇ ਤੇ ਮੈਂ ਉਹਨੂੰ ਰਹਿਣ ਯੋਗ ਬਣਾਇਆ ਸੀਗਾ। ਜਦੋਂ 10ਵੇਂ ਮਹੀਨੇ ਦੀ 8 ਤਰੀਕ ਦਾ 24 ਦਾ ਸੀਗਾ ਮਤਲਬ ਰਜਿਸਟਰੀ ਦਾ ਟਾਈਮ, ਤੇ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਅੱਜ ਮੈਂ ਰਜਿਸਟਰੀ ਚਲਾ ਉੱਥੇ ਪੁੱਛਣ ਚਲੇ ਗਈ ਤਲਵੰਡੀ। ਜਦੋਂ ਮੈਂ ਉੱਥੇ ਜਾ ਕੇ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਵੀ ਮਤਲਬ ਅਸੀਂ ਨਾ ਇਲੈਕਸ਼ਨ 'ਚ ਰੁੱਝੇ ਹੋਏ ਆ, ਕੋਈ ਗੱਲ ਨਹੀਂ, ਤੁਸੀਂ ਪੈਸੇ ਤਿਆਰ ਰੱਖੋ, ਅਸੀਂ ਰਜਿਸਟਰੀ ਤੁਹਾਡੇ ਕਰਵਾ ਦਿਆ, ਬਿਆਨਾ ਵਧਾ ਦਿਆਂਗੇ, ਮਤਲਬ ਰਜਿਸਟਰੀਆਂ ਤਾਂ ਬੰਦ ਆ। ਜਦੋਂ ਮੈਂ ਇਹਨਾਂ ਨੇ ਮੈਨੂੰ ਚਲ ਦਿਲਾਸਾ ਦਿੱਤਾ ਤੇ ਮੈਂ ਘਰੇ ਆ ਗਈ। ਘਰੇ ਆਣ ਕੇ ਜਦੋਂ ਅਸੀਂ ਰਜਿਸਟਰੀ ਦਾ ਟਾਈਮ ਵਧਾਉਣ ਲੱਗੇ, ਮਤਲਬ ਬਿਆਨਾ ਵਧਾਉਣ ਲੱਗੇ, ਇਹਨੇ ਦੋ ਗਲੀਆਂ ਲਿਖ ਕੇ ਦਿੱਤੀਆਂ ਹੋਈਆਂ ਬਿਆਨੇ ਦੇ ਵਿੱਚ ਸਾਰੇ ਘਰਾਂ ਨੂੰ ਕਿ 12 ਫੁੱਟ ਗਲੀ ਮਗਰ ਹੈ, ਦੱਖਣ ਪਹਾੜ ਰਸਤਾ, ਮੂਹਰੇ ਵੀ ਗਲੀ ਹੈ, ਮਗਰ ਵੀ ਮਕਾਨ ਦੇ ਗਲੀ ਹੈ।
ਉੱਥੇ ਆਂਦਾ ਵੀ ਮੈਂ ਗਲੀ ਨਹੀਂ ਦੇਣੀ। ਗਲੀ ਦੇਣ ਤੋਂ ਇਨਕਾਰ ਕਰਕੇ ਤੇ ਅਸੀਂ ਘਰ ਨੂੰ ਆ ਗਏ ਵਾਪਸ। ਜਦੋਂ ਘਰੇ ਆ ਕੇ ਅਸੀਂ ਚੌਂਕੀ ਚਲੇ ਗਏ ਮੁੱਦਕੀ ਦੇ ਵਿੱਚ, ਇਹ ਜਾ ਵੜੇ, ਅਸੀਂ ਵੀ ਜਾ ਵੜੇ, ਇਹ ਵੀ ਜਾ ਵੜੇ। ਇਹ ਚੌਂਕੀ 'ਚ ਕਹਿੰਦੇ ਵੀ ਤੁਹਾਨੂੰ 5 ਤਰੀਕ ਨੂੰ ਆਇਓ ਜੇ, 11ਵੇਂ ਮਹੀਨੇ ਦੀ 5 ਨੂੰ ਆਇਓ ਜੇ, ਵੀ ਤੁਸੀਂ ਰਸਤਾ ਜੇ ਦਿੱਤਾ ਲਿਖਿਆ ਤਾਂ ਦੇ ਦਿਓ, ਨਹੀਂ ਲਿਖਿਆ ਤਾਂ ਨਾ ਦਿਓ ਜੇ। ਉਹ ਲਿਖਿਆ ਹੋਇਆ ਬਿਆਨੇ ਦੇ ਵਿੱਚ। ਤੇ ਮੁੜ ਕੇ ਉਹ ਤੋਂ ਬਾਅਦ ਚ ਅਸੀਂ ਇਹਨਾਂ ਨੇ ਮਤਲਬ 5 ਤਰੀਕ ਨੂੰ ਉੱਥੇ ਤਾਂ ਗਏ ਨਹੀਂ। ਕ੍ਰਾਂਤੀਕਾਰੀ ਦੇ ਜੋ ਪ੍ਰਧਾਨ ਦੱਸਦੇ ਆਪਦੇ ਆਪ ਨੂੰ ਵੀਰੇ, ਝੰਡਾ ਲੈ ਕੇ ਮੇਰੇ ਘਰ ਤੇ ਲਾ ਕੇ ਇੱਕ ਪਰਮਜੀਤ ਕੌਰ ਪ੍ਰਧਾਨ, ਰਾਜ ਸਿੰਘ, ਨਰਿੰਦਰਜੀਤ ਕੌਰ, ਬਲਵਿੰਦਰ ਬਿੰਦੂ ਉਰਫ ਤੇ ਗੁਰਬਖਸ਼ ਸਿੰਘ ਤੇ ਗੁਰਪ੍ਰੀਤ ਦਾ ਬੇਟਾ ਰਾਜ ਸਿੰਘ ਦਾ, ਤੇ ਕੁਝ ਹੋਰ ਬੁੜੀਆਂ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਹਜੇ ਤੱਕ ਪਤਾ, ਤੇ ਉਹ ਬੁੜੀਆਂ ਨੂੰ ਇਹ ਸਾਰੇ ਲੈ ਕੇ ਵੀਰੇ, ਮੇਰੇ ਕੋਲ ਵੀਡੀਓ ਸਾਰਿਆਂ ਦੀਆਂ ਹੈਗੀਆਂ ਇਹਨਾਂ ਤੇ ਮੇਰਾ ਘਰ ਦਾ ਸਾਰਾ ਸਮਾਨ ਇਹਨਾਂ ਨੇ ਕੱਢ ਕੇ ਗਲੀ 'ਚ ਸੁੱਟਤਾ।
ਹਾਂ ਹਾਂ ਕੁੱਟਮਾਰ ਭੰਨਤੋੜ ਵੀ ਕੀਤੀ?
ਭੰਨ ਤੋੜ ਵੀ ਬਹੁਤ ਜ਼ਿਆਦਾ ਕਰਤੀ। ਸਮਾਨ ਮੇਰਾ ਸਿੱਟ ਕੇ ਵੀਰੇ, ਮੇਰੇ ਮੱਝ ਰੱਖੀ ਹੋਈ ਸੀ। ਜਦੋਂ ਮੈਂ ਮੱਝ ਨੂੰ ਮੇਰੀ ਨੂੰ ਮੈਂ ਮਤਲਬ ਇਹਨਾਂ ਨੇ 3 ਦਿਨ ਬਾਹਰ ਹੀ ਬੰਨੀ ਰੱਖੀ। ਜਦੋਂ ਮੈਂ ਮੱਝ ਖੋਲ ਕੇ ਘਰੇ ਮੇਰੇ ਮੱਝ ਮਰ ਗਈ ਤੇ ਇਹਨਾਂ ਤੇ ਮੇਰੇ ਤੇ ਹਮਲਾ ਕਰਤਾ ਵੀਰੇ। ਮੇਰਾ ਹੱਥ ਵੱਢਿਆ ਹੋਇਆ ਇੱਥੋਂ, ਮੇਰੇ ਇੱਥੇ ਕਿਰਪਾਨ ਇਹਦੇ ਮੁੰਡੇ ਨੇ।
ਕੀ ਮਾਰਿਆ ਉਹਨਾਂ ਨੇ? ਤੇ ਪੁਲਿਸ ਵੱਲੋਂ ਕੋਈ ਕਾਰਵਾਈ?
ਨਹੀਂ ਵੀਰੇ, ਕੋਈ ਨਹੀਂ। ਮੈਂ ਜਦੋਂ ਮੈਨੂੰ ਪੁਲਿਸ 'ਚ ਸੱਦਦੇ ਆ, ਉਲਟਾ ਜਿਹੜੇ ਉਹਨਾਂ ਦੇ ਕੋਈ ਬੰਦੇ ਬੁੜੀਆਂ ਆਉਂਦੇ ਆ ਨਾ, ਉਹ ਕਹਿੰਦੇ ਆ ਜ਼ਹਿਰ ਲੈ ਲਾ ਤੇ ਥੋੜੀ ਥੋੜੀ ਕੁੜੀਆਂ ਨੂੰ ਦੇ ਦੇ, ਥੋੜੀ ਥੋੜੀ ਆਪ ਖਾ ਲਾ ਕਹਿੰਦੇ ਆ।
ਹਾਂ ਹਾਂ। ਕਿੰਨੀਆਂ ਕੁੜੀਆਂ ਤੁਹਾਡੀਆਂ?
ਮੇਰੇ 4 ਬੇਟੀਆਂ ਵੀਰੇ।
ਤੁਸੀਂ ਬੱਚੇ ਲੈ ਕੇ ਹੁਣ ਜਗ੍ਹਾ ਜਗ੍ਹਾ ਤੇ ਇਨਸਾਫ ਲਈ ਇਨਸਾਫ ਲਈ
ਮੈਂ ਵੀਰੇ ਬਹੁਤ ਥਾਵਾਂ ਤੇ ਭੋਗ ਲਵੇ, ਇੱਥੇ ਵੀ ਆ ਕੇ ਇਨਸਾਫ ਦੀ ਤਾਂ ਵੀਰੇ ਮੈਂ ਮੰਗ ਕਰਦੀ ਆ ਵੀ ਮੇਰੀਆਂ ਬੇਟੀਆਂ ਦੱਸੋ ਮੈਂ ਲੈ ਕੇ ਕਿੱਥੇ ਜਾਵਾਂ। 4 ਬੇਟੀਆਂ ਮੇਰੀਆਂ, ਮੇਰੇ ਕੋਲੇ ਕੋਈ ਟਿਕਾਣਾ ਨਹੀਂ ਹੈਗਾ ਰਹਿਣ ਲਈ, ਤੇ ਅੱਜ ਮੈਂ ਧੱਕੇ ਖਾਂਦੀ ਫਿਰਦੀ।
ਜਗ੍ਹਾ ਤੋਂ ਵੀ ਬਾਹਰ ਕੱਢਤਾ?
ਵੀਰੇ ਬਾਹਰ ਕੱਢਿਆ, ਉੱਤੇ ਦਾ ਹੀ ਮੇਰਾ ਸਮਾਨ ਕੱਢ ਕੇ ਵੀਰੇ ਮੇਰਾ ਬਾਹਰ ਗਲੀ ਦੇ ਵਿੱਚ।
ਸਮਾਨ ਆਪਣਾ ਬਾਹਰ ਪਿਆ ਤੁਹਾਡਾ?
ਮੈਂ ਇਸ ਟਾਈਮ ਤੇ ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ, ਮੇਰੀਆਂ ਬੇਟੀਆਂ ਦੇ ਹਾਲਾਤ ਇੰਨੇ ਮਾੜੇ ਆ ਨਾ, ਮੈਂ ਇਸ ਟਾਈਮ ਮਰਨ ਲਈ ਮਜਬੂਰ ਹੋਈ ਬੈਠੀ ਆ।
ਜੀ ਕੋਈ ਕਾਰਵਾਈ ਨਹੀਂ ਹੋਈ ਹੈ?
ਨਹੀਂ ਵੀਰੇ, ਕੋਈ ਕਾਰਵਾਈ ਨਹੀਂ ਕਰਦੇ, ਨਹੀਂ ਕਾਰਵਾਈ ਤਾਂ ਮਨੋਜ ਕੁਮਾਰ ਸਰ ਸੀ ਚੌਂਕੀ ਇੰਚਾਰਜ ਦੇ ਵਿੱਚ, ਮੈਨੂੰ ਇੱਕ ਵਰਡ ਬੋਲਦੇ ਸੀ ਵਾਰ-ਵਾਰ, ਕਹਿੰਦੇ ਸਾਡੀ ਮਰਜ਼ੀ ਆ ਪਰਚਾ ਕੱਟ ਗਏ, ਸਾਡੀ ਮਰਜ਼ੀ ਆ ਨਾ ਕੱਟ ਗਏ। ਤੇ ਉਹ ਜਿਹੜੇ ਪਰਮਜੀਤ ਕੌਰ ਪ੍ਰਧਾਨ ਆ, ਉਹ ਸਾਰੇ ਇੱਕ ਪਾਸੇ ਹੋ ਕੇ ਕਹਿੰਦੇ ਆ ਵੀ ਅਸੀਂ ਐਸਐਸਪੀ ਦੇ ਤੱਕ ਵੀ ਜਾਵਾਂਗੇ, ਅਸੀਂ ਐਂ ਕਰਾਂਗੇ, ਅਸੀਂ ਤਾਂ ਸਾਡੇ ਤੇ ਤਾਂ ਕੋਈ ਜੰਮਿਆ ਹੀ ਨਹੀਂ ਪਰਚਾ ਕੱਟਣ ਵਾਲਾ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਮੇਰੀ ਵੀਰੇ ਇਹ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਬੱਚੇ ਵੇਖੋ ਨਿੱਕੇ ਨਿੱਕੇ, ਮੈਂ ਆਪਦੇ ਭੋਰਾ ਭੋਰਾ ਬੱਚਿਆਂ ਨੂੰ ਦੱਸੋ ਲੈ ਕੇ ਕਿੱਥੇ ਜਾਵਾਂ? ਇੱਧਰ ਵੇਖੋ, ਮੈਂ ਇਹਨਾਂ ਨੂੰ ਚੱਕ ਨਹੀਂ ਸਕਦੀ ਵੀਰੇ। ਮੈਂ ਚੱਕਣ, ਮੇਰੇ ਜਵਾਕ ਰੋਂਦੇ ਆ ਤਾਂ ਮੈਂ ਚੱਕ ਵੀ ਨਹੀਂ ਸਕਦੀ ਇਹਨਾਂ ਨੂੰ ਗੋਦੀ, ਇੰਨੀ ਮਜਬੂਰ ਹੋਈ ਪਈ ਆ ਮੈਂ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਮੁੱਦਕੀ।
ਪਰਮਜੀਤ ਜੀ, ਵੱਡੇ ਆਰੋਪ ਜਿਹੜੇ ਤੁਹਾਡੇ ਤੇ ਲੱਗ ਰਹੇ ਆ ਕਿ ਤੁਸੀਂ ਵੀਡੀਓ ਵਿੱਚ ਵੀ ਨਜ਼ਰ ਆ ਰਹੇ ਹੋ, ਕਿ ਤੁਸੀਂ ਮੌਕੇ ਤੇ ਮੌਜੂਦ ਸੀ ਕਿ ਪੂਰਾ ਮਾਮਲਾ ਕੀ ਸੀ?
ਮਾਮਲਾ ਸੀਗਾ ਕਿ ਰਾਜ ਸਿੰਘ ਔਰ ਜਿਹੜੀ ਸਾਡੀ ਭੈਣ ਨਰਿੰਦਰ ਜੀ ਸਾਡੇ ਨਾਲ ਬੈਠੇ ਨੇ, ਸਾਡੀ ਯੂਨੀਅਨ ਦੇ ਹੀ ਮੈਂਬਰ ਨੇ। ਸੋ ਇਹ ਮਸਲਾ ਪਹਿਲਾਂ ਲਗਾਤਾਰ ਪੰਚਾਇਤ ਰਾਹੀਂ, ਉਸ ਤੋਂ ਬਾਅਦ ਪ੍ਰਸ਼ਾਸਨ ਰਾਹੀਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਜਿਹੜਾ ਬਿਆਨੇ ਦੀ ਤਰੀਕ ਸੀ ਉਹ ਨੇੜੇ ਆ ਰਹੀ ਸੀਗੀ।
ਸੋ ਉਹਨਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ ਸੀ, ਉਹ ਆਲ ਟੋਲ ਮਲੋਰ ਹਰ ਰੋਜ਼ ਕਰ ਰਹੀਆਂ ਸੀਗੀਆਂ। ਜਦੋਂ ਪੰਚਾਇਤ ਦੇ ਵਿੱਚ ਆਈਆਂ, ਉੱਥੇ ਵੀ ਨਹੀਂ ਉਹ ਕਿਸੇ ਗੱਲ ਤੇ ਆਏ। ਫਿਰ ਪ੍ਰਸ਼ਾਸਨ ਕੋਲੇ ਗਏ, ਪ੍ਰਸ਼ਾਸਨ ਕੋਲੇ ਵੀ ਕਿਸੇ ਗੱਲ ਤੇ ਨਹੀਂ ਆਈਆਂ। ਜਦੋਂ ਪ੍ਰਸ਼ਾਸਨ ਕੋਲੇ ਗਏ ਆ, ਉਸ ਤੋਂ ਬਾਅਦ ਇਹ ਪਰਿਵਾਰ ਘਰੇ ਗਿਆ ਤਾਂ ਉਹਨਾਂ ਨੇ ਇੱਕ ਧਮਕੀ ਦਿੱਤੀ ਸੀਗੀ ਕਿ ਜੇ ਤੁਸੀਂ ਘਰੇ ਆਓਗੇ ਜਾਂ ਮੇਰੇ ਘਰੇ ਵੜਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੇ ਆਪ ਨੂੰ ਅੱਗ ਲਾ ਕੇ ਆਤਮ ਹੱਤਿਆ ਕਰੂੰਗੀ ਔਰ ਪਰਚਾ ਤੁਹਾਡੇ ਤੇ ਦਰਜ ਕਰਾਉਂਗੀ। ਸੋ ਉਹਨੇ ਕੀਤਾ ਵੀ। ਉਸ ਦਿਨ, ਜਿਹੜੇ ਦਿਨ ਭੈਣ ਜੀ ਹੁਣੀ ਘਰੇ ਜਾਂਦੇ ਆ, ਉਸ ਦਿਨ ਉਹ ਬੀਬੀ ਨੇ ਆਪਣੇ ਉੱਪਰ ਪੈਟਰੋਲ ਪਾ ਕੇ ਆਪਣੇ ਆਪ ਨੂੰ ਮਤਲਬ ਕਿ ਵੀਡੀਓ ਬਣਾ ਕੇ ਪ੍ਰੂਫ ਕੀਤਾ ਕਿ ਮੈਂ ਆਪਣੇ ਆਪ ਨੂੰ ਅੱਗ ਲਗਾਉਂਗੀ। ਸੋ 112 ਤੇ ਕੰਪਲੇਂਟ ਕੀਤੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੋਲੇ ਸਾਡੀ ਖਬਰ ਗਈ। ਪੁਲਿਸ ਨੇ ਇਹਨਾਂ ਨੂੰ ਦੋਨਾਂ ਧਿਰਾਂ ਨੂੰ ਥਾਣੇ ਬੁਲਾਇਆ। ਸੋ ਪ੍ਰਸ਼ਾਸਨ ਨੇ ਵੀ ਉਹਨਾਂ ਨੂੰ ਮੰਗ ਕੀਤੀ ਕਿ ਭਾਈ ਕੁੜੀਓ, ਰਜਿਸਟਰੀ ਤਾਂ ਤੁਸੀਂ ਕਰਾਉਣੀ ਆ ਜਿਹੜੀ, ਉਹ ਪੈਸੇ ਦੇ ਕੇ ਹੀ ਹੋਣੀ ਆ, ਸੋ ਆਪਦਾ ਬੈਠ ਕੇ ਹੱਲ ਕਰੋ, ਇਸ ਤਰ੍ਹਾਂ ਦੀਆਂ ਵਧੀਕੀਆਂ ਜਿਹੜੀਆਂ ਉਹ ਨਹੀਂ ਕਰੀਦੀਆਂ ਹੁੰਦੀਆਂ। ਸੋ ਕਿਸੇ ਪਾਸੇ ਵੀ ਉਹ ਜਿਹੜੀ ਨਹੀਂ ਸੀ ਆ ਰਹੀਆਂ। ਉਸ ਤੋਂ ਬਾਅਦ ਉਹਦੀ ਮਦਰ ਕਮਲਜੀਤ ਕੌਰ, ਪਸ਼ਵਿੰਦਰ ਕੌਰ ਦੀ ਮਦਰ ਆ ਜਿਹੜੀ ਕਮਲਜੀਤ ਕੌਰ, ਉਹਦੀ ਮੇਰੇ ਨਾਲ ਗੱਲ ਹੁੰਦੀ ਆ। ਸੋ ਮੈਨੂੰ ਕਹਿੰਦੀ ਕਿ ਮੈਂ ਆਪਣੀ ਬੇਟੀ ਨੂੰ ਜਿਹੜਾ ਮਕਾਨ ਆ ਉਹ ਪੱਕੇ ਪਿੰਡ ਲੈਤਾ, ਜੋ ਪੱਕੇ ਪਿੰਡ ਵਾਲਾ ਮਕਾਨ ਆ, ਉਹਦੀ ਵੀਡੀਓ ਆਪਣੇ ਕੋਲੇ ਉਹ ਵੀ ਹੈਗੀ ਆ। ਸੋ ਕਹਿੰਦੀ ਮੈਂ ਉੱਥੇ ਮਕਾਨ ਲੈਤਾ, ਇਹ ਰਜਿਸਟਰੀ ਜਿਹੜੀ ਮੈਂ ਆਪਦੇ ਨਾਂ ਕਰਵਾਉਂਗੀ ਜਾਂ ਆਪਦੇ ਬੇਟੇ ਦੇ ਨਾਂ ਕਰਵਾ ਲੂੰਗੀ। ਉਹਨਾਂ ਨੇ ਵੀ ਸਾਨੂੰ ਲਗਾਤਾਰ 8-10 ਦਿਨ ਬਸ ਇਹੀ ਕੁਛ ਹਰ ਰੋਜ਼ ਟਾਲ ਮਟੋਲ, ਅੱਜ ਹੋਰ ਕੱਲ ਹੋਰ, ਇਦਾਂ ਹੀ ਕਰਦੇ ਰਹੇ। ਸੋ ਜਿਹੜਾ ਪਸ਼ਵਿੰਦਰ ਕੌਰ ਦਾ ਸਮਾਨ ਸੀ ਉਹ ਆਲਰੇਡੀ ਕਬਜ਼ੇ ਤੋਂ ਪਹਿਲਾਂ ਜਿਹੜੇ ਦਿਨ ਦੀ ਸਾਡੀ ਵੀਡੀਓ, ਉਸ ਤੋਂ ਪਹਿਲਾਂ ਪਸ਼ਵਿੰਦਰ ਕੌਰ ਦਾ ਸਮਾਨ ਆ ਉਹ ਪੱਕੇ ਪਿੰਡ ਰੱਖਿਆ ਹੋਇਆ ਵਾ, ਉਹ ਅਸੀਂ ਪ੍ਰੂਫ ਕਰਾਂਗੇ। ਜਿਹੜਾ ਸਮਾਨ ਉਸ ਦਿਨ ਉਸ ਘਰ ਦੇ ਵਿੱਚੋਂ ਚੱਕ ਕੇ ਨਾਲ ਦੇ ਘਰੇ ਰੱਖਿਆ ਗਿਆ, ਉਹ ਗਲੀ ਵਿੱਚ ਨਹੀਂ ਬਲਕਿ ਨਾਲ ਦੇ ਘਰੇ ਰੱਖਿਆ ਗਿਆ। ਜਿਹੜਾ ਨਾਲ ਦਾ ਘਰ ਆ ਉਹ ਇਹਨਾਂ ਦੀ ਮਦਰ ਦਾ ਹੀ ਘਰ ਆ, ਪਸ਼ਵਿੰਦਰ ਕੌਰ ਦੀ ਮਦਰ ਕਮਲਜੀਤ ਕੌਰ ਦਾ। ਸੋ ਉਹ ਸਮਾਨ ਚੱਕ ਕੇ ਉਹ ਕਮਲਜੀਤ ਕੌਰ ਦੇ ਘਰੇ ਜ਼ਰੂਰ ਰੱਖਿਆ ਗਿਆ ਆ, ਕਿਉਂਕਿ ਉਹ ਕਿਸੇ ਵੀ ਗੱਲ ਤੇ ਜਿਹੜਾ ਉਹ ਨਹੀਂ ਸੀ ਆ ਰਹੀ। ਸੋ ਸਾਨੂੰ ਇਹ ਰਾਹ ਅਪਣਾਉਣਾ ਪਿਆ ਇਸ ਕਰਕੇ।
ਇੱਕ ਕਿਸਾਨੀ ਝੰਡੇ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ।
ਦੇਖੋ ਜੀ, ਕਿਸਾਨ ਜਥੇਬੰਦੀਆਂ 'ਚ ਕੰਮ ਕਰਦੇ ਆ, ਮੈਂ ਵੀ ਕੰਮ ਕਰਦੀ ਆ, ਹੋਰ ਬਹੁਤ ਸਾਰੇ ਵਰਕਰ ਕੰਮ ਕਰਦੇ ਨੇ। ਸਾਡੇ ਹਰ ਕਿਸੇ ਬੰਦੇ ਦੇ ਘਰੇ ਝੰਡੇ ਲੱਗੇ ਹੋਏ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਰਾਜ ਸਿੰਘ ਸਾਡੀ ਜਥੇਬੰਦੀ ਦੇ ਮੈਂਬਰ ਨੇ, ਉਹਨਾਂ ਨੂੰ ਸਹੀ ਲੱਗਿਆ ਉਹਨਾਂ ਨੇ ਝੰਡਾ ਲਾ ਲਿਆ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਆ। ਹਾਂ, ਪਰ ਜਥੇਬੰਦੀ ਨੂੰ ਬਦਨਾਮ ਕਰਨ ਵਾਸਤੇ ਸਾਡੇ ਝੰਡੇ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਕਿਸਾਨੀ ਝੰਡੇ ਦੀ ਆੜ ਦੇ ਵਿੱਚ। ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਇਹ ਝੰਡਾ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਬਣਿਆ, ਨਾ ਕਿ ਕਿਸੇ ਨਾਲ ਨਾ ਇਨਸਾਫੀ ਕਰਨ ਵਾਸਤੇ ਬਣਿਆ। ਸੋ ਅਸੀਂ ਇਨਸਾਫ ਦਵਾਇਆ ਇਸ ਪਰਿਵਾਰ ਨੂੰ, ਅੱਜ ਵੀ ਪਰਿਵਾਰ ਦੇ ਨਾਲ ਖੜੇ ਆ ਤੇ ਪ੍ਰਸ਼ਾਸਨ ਤੋਂ ਵੀ ਅਪੀਲ ਕਰਾਂਗੇ ਕਿ ਜੇ ਅਸੀਂ ਇਸ ਕਾਰਵਾਈ ਦੇ ਵਿੱਚ ਝੂਠੇ ਪਾਏ ਜਾਂਦੇ ਆ ਤਾਂ ਸਾਡੇ ਵਿਰੁੱਧ ਜੋ ਬਣਦੀ ਹੈ ਕਾਰਵਾਈ ਪ੍ਰਸ਼ਾਸਨ ਕਰੇ, ਪਰ ਇਸ ਮਾਮਲੇ ਦੀ ਪੂਰੀ ਤਹਿ ਤੱਕ ਜਾ ਕੇ ਇਹਨਾਂ ਦੇ ਵਿਰੁੱਧ ਜਿਹੜੀ ਵੀ ਬਣਦੀ ਹੈ ਕਾਰਵਾਈ ਉਹ ਜ਼ਰੂਰ ਕੀਤੀ ਜਾਵੇ।
ਹਾਂਜੀ, ਕੀ ਨਾਮ ਆ ਤੁਹਾਡਾ? ਅੱਜ ਪ੍ਰੈਸ ਕਾਨਫਰੰਸ ਕਰਨ ਲਈ ਆਏ ਹੋ, ਕੀ ਹੈ ਪੂਰਾ ਮਾਮਲਾ?
ਹਾਂਜੀ ਸਰ, ਮੈਂ ਨਰਿੰਦਰਜੀਤ ਕੌਰ, ਵਾਈਫ ਆਫ ਸਰਦਾਰ ਰਾਜ ਸਿੰਘ, ਪਿੰਡ ਮਿਸ਼ਰੀ ਵਾਲੇ ਦੇ, ਹਾਂਜੀ, ਰਹਿਣ ਵਾਲੇ।
ਕੀ ਮਾਮਲਾ ਕੀ ਹੈ ਪੂਰਾ ਜਿਹੜਾ ਮਕਾਨ ਦਾ?
ਸਰ ਹਾਂਜੀ, ਇੱਥੇ ਜ਼ਮੀਨ ਹੈ ਸਾਡੀ, ਜ਼ਮੀਨ ਦੇ ਵਿੱਚ ਕੋਠੀ ਹੈ ਮੁੱਦਕੀ। ਇੱਥੇ ਇਹਨਾਂ ਨੂੰ 50,000 ਵਿੱਚ ਰੁਪਈਏ ਵਿੱਚ ਅਸੀਂ ਦਿੱਤੀ ਸੀ ਇਹਨਾਂ ਨੂੰ ਕੋਠੀ।
ਕਿੰਨਾਂ ਨੂੰ ਦਿੱਤੀ ਸੀ?
ਇਹ ਪਸ਼ਵਿੰਦਰ ਕੌਰ, ਵਾਈਫ ਆਫ ਸੁਖਵਿੰਦਰ ਸਿੰਘ।
ਤੇ ਇਹ ਆਈ ਸੀ ਤੇ ਕਹਿੰਦੀ ਮੈਂ 50,000 ਰੁਪਇਆ ਤੁਸੀਂ ਬਿਆਨਾ ਲੈ ਲਓ ਮੈਥੋਂ, ਤੇ ਚਲੋ ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਸਾਨੂੰ ਰਹਿਣ ਲਈ ਛੱਤ ਨਹੀਂ ਸਾਡੇ ਕੋਲ ਹੈਗੀ, ਤੇ ਸਾਨੂੰ ਛੱਤ ਵੀ ਮਤਲਬ ਕਿ ਦੇ ਦਿਓ, ਘਰ ਦੇ ਦਿਓ। ਤੇ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਸੀ ਕਿ ਵੀ ਚਲੋ ਤੁਸੀਂ ਭਾਵੇਂ 20-20 ਹਜ਼ਾਰ ਕਰਕੇ ਸਾਨੂੰ ਦੇ ਦਿਓ ਪੈਸੇ, ਵੀ ਚਲੋ ਜੇ ਤੁਸੀਂ ਗਰੀਬ ਏ, ਪਰ ਸਾਰੇ ਗਰੀਬ ਨਹੀਂ ਹੈਗੇ, ਸਾਨੂੰ ਬਾਅਦ ਚ ਪਤਾ ਲੱਗਿਆ। ਤੇ ਅਸੀਂ ਇਹ ਵੀ ਕਿਹਾ ਵੀ 20-20 ਹਜ਼ਾਰ ਕਰਕੇ, ਪਰ ਇਹਨਾਂ ਸਾਨੂੰ ਕੋਈ ਵੀ ਪੈਸਾ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਚੱਲ ਜਦੋਂ ਰਜਿਸਟਰੀ ਦਾ ਟਾਈਮ ਆ ਗਿਆ, 8 ਅਕਤੂਬਰ ਸੀ ਰਜਿਸਟਰੀ ਦਾ ਟਾਈਮ 2024, ਇਹਨਾਂ ਨੇ ਨਹੀਂ ਕੋਈ ਪੈਸਾ ਨਹੀਂ ਦਿੱਤਾ, ਉਦੋਂ ਤੱਕ ਵੀ ਨਹੀਂ ਦਿੱਤਾ। ਫੇਰ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਚਲੋ ਡੇਟ ਲੰਘ ਵੀ ਗਈ ਆ ਤੇ ਫੇਰ ਵੀ ਤੁਸੀਂ ਸਾਨੂੰ ਬਈ ਰਜਿਸਟਰੀ ਅਸੀਂ ਕਰਾ ਦਿੰਦੇ ਹਾਂ, ਆਪਦੇ ਪੈਸੇ ਤਿਆਰ ਕਰੋ, ਰਜਿਸਟਰੀ ਕਰਵਾ ਦਿੰਦੇ ਆ। ਪਰ ਇਹਨਾਂ ਫੇਰ ਵੀ ਕੋਈ ਗੱਲ ਨਹੀਂ ਸੁਣੀ। ਫੇਰ ਅਸੀਂ ਮਤਲਬ ਕਿ ਪੰਚਾਇਤਾਂ ਇਕੱਠੀਆਂ ਕੀਤੀਆਂ, ਪੰਚਾਇਤਾਂ ਵੀ ਦੋ ਤਿੰਨ ਵਾਰ ਪੰਚਾਇਤਾਂ ਇਕੱਠੀਆਂ ਕੀਤੀਆਂ। ਅਸੀਂ ਕਿਹਾ ਵੀ ਤੁਸੀਂ ਬਈ ਰਜਿਸਟਰੀ ਕਰਵਾ ਲਓ, ਪਰ ਇਹ ਕਿਸੇ ਵੀ ਗੱਲ ਤੇ ਨਹੀਂ ਆਈਆਂ, ਕੋਈ ਰਿਸਪੌਂਸ ਸਾਨੂੰ ਨਹੀਂ ਦਿੱਤਾ ਇਹਨਾਂ ਨੇ। ਇਸੇ ਗੱਲ ਤੇ ਫਿਰ ਇੱਕ ਤੇ ਜਗ੍ਹਾ ਤੇ ਜਦੋਂ ਇਕੱਠੇ ਹੋਏ ਤੇ ਉਦੋਂ ਇਹਨਾਂ ਅਸੀਂ ਆ ਗਏ ਆ, ਤੇ ਬਾਅਦ ਚ ਇਹਨਾਂ ਇਹ ਵੀ ਕਿਹਾ ਹੈ ਵੀ ਪੈਸੇ ਹੈਗੇ ਵੀ ਆ, ਦੇਣੇ ਵੀ ਨਹੀਂ ਗੇ, ਇਹਨਾਂ ਨੂੰ ਖਰਾਬ ਕਰਨਾ ਸਾਲ, ਤੇ ਅਸੀਂ ਕਬਜ਼ਾ ਵੀ ਨਹੀਂ ਛੱਡਣਾ।
ਕਿੰਨੇ ਸੌਦਾ ਆਇਆ ਸੀ ਇਹ?
ਇਹ 4,40,000 ਵਿੱਚ ਹੋਇਆ ਸੀ।
ਅੱਛਾ।
ਇਹਨਾਂ 50,000 ਪਹਿਲਾਂ ਦਿੱਤਾ ਸੀ ਸਾਨੂੰ।
ਤੇ ਉਸ ਤੋਂ ਬਾਅਦ ਉਹ ਜਿਹੜਾ ਤੁਸੀਂ ਸਮਾਨ ਕੱਢਿਆ ਬਾਹਰ ਜਾਂ ਹੋਰ ਕੀ ਮਾਮਲਾ ਹੋਇਆ ਪੂਰਾ ਸਾਰਾ?
ਹਾਂਜੀ ਸਰ, ਸਮਾਨ ਅਸੀਂ ਇਹਦਾ ਕੋਈ ਸਮਾਨ ਨਹੀਂ ਸੀ ਹੈਗਾ। ਇਹ ਪਹਿਲਾਂ ਸਮਾਨ ਇਹ ਲੈ ਗਈ ਸੀ ਪੱਕੇ ਪਿੰਡ, ਪੱਕੇ ਪਿੰਡ ਲੈ ਗਈ ਸੀ ਇਹ 5-6 ਦਿਨ ਪਹਿਲਾਂ ਹੀ। ਪੁਸ਼ਵਿੰਦਰ ਕੌਰ ਜਿਹੜੀ ਸਮਾਨ ਆਪਦਾ ਲੈ ਗਈ ਸੀ, ਉੱਥੇ ਨਾਲ ਇਹਦੇ ਮਤਲਬ ਕਿ ਭਰਾ ਦੀ ਮਾਂ ਰਹਿੰਦੀ ਹੈ, ਭਰਾ ਤੇ ਮਾਂ ਰਹਿੰਦੇ ਨਾਲ ਦੀ ਕੋਠੀ 'ਚ। ਉੱਥੇ ਵੀ ਇਹਨਾਂ ਕਬਜ਼ੇ ਵਾਂਗੂ ਹੀ ਕੀਤਾ ਉਹ ਵੀ ਨਾਲ ਕੋਠੀ ਤੇ। ਅੱਛਾ, ਉਧਰ ਇਹਦੇ ਭਰਾ ਦਾ ਸਮਾਨ ਚੁਕਾ ਕੇ ਤੇ ਮਾਂ ਦਾ ਸਮਾਨ ਚੁਕਾ ਕੇ ਇੱਕ ਬੈੱਡ ਤੇ ਇੱਕ ਪੇਟੀ ਇਹਨਾਂ ਲਿਆਂਦੀ ਆ, ਮੋਟਰਸਾਈਕਲ ਰੇਹੜੇ ਤੇ ਲਿਆਂਦੀ ਆ ਇਹਨਾਂ ਨੇ 2 ਤਰੀਕ ਨੂੰ ਰਾਤ ਨੂੰ। ਉਹ ਵੀ ਮੇਰੇ ਕੋਲ ਪ੍ਰੂਫ ਹੈਗੇ ਆ, ਮੇਰੇ ਕੋਲ ਸਨੈਪ ਹੈਗੀ ਸਾਰਾ। ਲਿਆ ਕੇ ਇਹਨਾਂ ਕਬਜ਼ਾ ਕਰਨ ਦੇ ਮਾਰੇ ਇਹਨਾਂ ਉਸ ਘਰ ਦੇ ਵਿੱਚ ਰੱਖੀ, ਸਾਡੇ ਘਰ ਦੇ ਵਿੱਚ। ਹਾਂਜੀ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਇਨਸਾਫ ਦੀ ਮੰਗ ਕਰਦੇ ਜੀ। ਸਾਨੂੰ ਪਰੇਸ਼ਾਨ ਕਰਦੀਆਂ ਬਹੁਤ ਜ਼ਿਆਦਾ ਹੀ, ਇਹ ਟੌਰਚਰ ਕਰਦੀਆਂ, ਪਰੇਸ਼ਾਨ ਬਹੁਤ ਕਰਦੀਆਂ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਜਗਮੋਹਨ ਸਿੰਘ ਹੈ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਮੋਗੇ ਜ਼ਿਲ੍ਹੇ ਦੀ ਸੇਵਾ ਨਿਭਾ ਰਹੇ ਹਾਂ ਜੀ ਅਸੀਂ।
ਜਗਮੋਹਨ ਸਿੰਘ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋਈ ਹੈ ਜਿਸ ਵਿੱਚ ਆਰੋਪ ਲਾਏ ਕਿ ਮਕਾਨ ਤੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਜਥੇਬੰਦੀ ਤੇ ਵੀ ਆਰੋਪ ਲੱਗੇ ਆ ਕਿਸਾਨੀ ਝੰਡੇ ਦੀ ਆੜ ਵਿੱਚ ਕਬਜ਼ਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਮਲਾ ਕੀ ਹੈ ਪੂਰਾ?
ਸਭ ਤੋਂ ਪਹਿਲਾਂ ਸਰ, ਮੈਂ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹੈ ਵੀ ਜਿਹੜੇ ਇਨਸਾਨਾਂ ਨੇ ਧੱਕਾ ਕੀਤਾ ਹੋਵੇ, ਜਿਸ ਹਿਸਾਬ ਨਾਲ ਉਹ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ, ਤੇ ਅਸੀਂ ਕਦੇ ਵੀ ਪ੍ਰੈਸ ਦੇ ਸਾਹਮਣੇ ਨਹੀਂ ਆਉਂਦੇ ਸੀਗੇ। ਅਸੀਂ ਕਦੇ ਵੀ ਆ ਕੇ ਆਪਦਾ ਬਿਆਨ ਨਹੀਂ ਕਲੀਅਰ ਕਰਨਾ ਚਾਹੁੰਦੇ ਸੀਗੇ। ਹਾਂ, ਹੁਣ ਤੱਕ ਅਸੀਂ ਜੋ ਵੀ ਕਾਰਵਾਈ ਕਰ ਰਹੇ ਸੀਗੇ ਵੀ ਡਿਫੈਂਸ ਵਿੱਚ ਕਰ ਰਹੇ ਸੀਗੇ। ਜੋ ਵੀ ਸਾਡੇ ਤੇ ਆਰੋਪ ਲੱਗ ਰਹੇ ਸੀਗੇ, ਅਸੀਂ ਨਿੱਜੀ ਤੌਰ ਤੇ ਉਹਨੂੰ ਕਲੀਅਰ ਕਰ ਰਹੇ ਸੀਗੇ। ਪਰ ਹੁਣ ਇਹ ਜਦੋਂ ਪਾਣੀ ਸਰ ਤੋਂ ਉੱਪਰ ਹੋ ਗਿਆ ਤੇ ਫਿਰ ਅਸੀਂ ਇਹ ਪ੍ਰੈਸ ਕੋਲੇ ਆ ਕੇ ਜਿਸ ਰਾਹ ਉਹ ਆਪ ਤੁਰੇ ਨੇ, ਉਸੇ ਰਾਹ ਤੇ ਅਸੀਂ ਤੁਰ ਕੇ ਸਾਰੀ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ। ਦੇਖੋ, ਹਰੇਕ ਮਸਲੇ ਦਾ ਇੱਕ ਪ੍ਰੋਪਰ ਚੈਨਲ ਹੁੰਦਾ ਹੈ, ਜੇ ਆਪਾਂ ਕੰਮ ਕਰਨਾ ਹੁੰਦਾ ਨਾ। ਇਹ ਪਿੰਡਾਂ ਵਿੱਚ ਪੰਚਾਇਤ ਹੁੰਦੀ ਹੈ, ਪੰਚਾਇਤ ਦੇ ਵਿੱਚ ਉਹ ਲੇਡੀ ਗਈ ਸਭ ਤੋਂ ਪਹਿਲਾਂ, ਪੰਚਾਇਤ ਦੇ ਵਿੱਚ ਇਹ ਘਰ ਵੀ ਗਿਆ ਜਿਨ੍ਹਾਂ ਦਾ ਇਹ ਰੌਲਾ ਸੀਗਾ, ਤੇ ਉੱਥੇ ਇਹ ਉਹ ਲੇਡੀਜ਼ ਹੈ ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਲੇਡੀ ਪੰਚਾਇਤ ਵਿੱਚ ਝੂਠੀ ਪਾਈ ਗਈ। ਅੱਛਾ, ਫਿਰ ਉਹ ਜਾਂਦੀ ਹੈ ਪ੍ਰਸ਼ਾਸਨ ਕੋਲੇ, ਪ੍ਰਸ਼ਾਸਨ ਵਿੱਚ ਵੀ ਉਹ ਲੇਡੀ ਝੂਠੀ ਪਾਈ ਜਾਂਦੀ ਹੈ। ਥਰਡ ਨੰਬਰ ਤੇ ਉਹ ਜਾਂਦੀ ਹੈ ਐਮਐਲਏ ਕੋਲੇ। ਐਮਐਲਏ ਸਾਹਿਬ ਨੇ ਵੀ ਦੋਵਾਂ ਧਿਰਾਂ ਨੂੰ ਬੁਲਾਇਆ, ਦੋਵਾਂ ਧਿਰਾਂ ਦੇ ਡਾਕੂਮੈਂਟਸ ਵਗੈਰਾ ਜੋ ਚੈੱਕ ਕੀਤੇ ਤੇ ਐਮਐਲਏ ਸਾਹਿਬ ਕੋਲ ਵੀ ਉਹ ਲੇਡੀਜ਼ ਝੂਠੀ ਪਾਈ ਜਾਂਦੀ ਹੈ। ਫਿਰ ਉਹਨੇ ਸਹਾਰਾ ਲਿਆ ਵੀ ਆਹ ਮੀਡੀਆ ਰਾਹੀਂ ਜਾਂ ਪ੍ਰੈਸ ਰਾਹੀਂ ਮੈਂ ਲੋਕਾਂ ਵਿੱਚ ਆਵਾਂ ਤੇ ਆਪਦੀ ਜਿਹੜੀ ਹੈ ਸਹਾਨੁਭੂਤੀ ਹੈ, ਬੀਇੰਗ ਅ ਲੇਡੀ ਤੇ ਬੀਇੰਗ ਮੇਰੇ ਛੋਟੇ ਛੋਟੇ ਬੱਚੇ ਹੈ, ਉਹ ਲੋਕਾਂ ਦੀ ਮੈਂ ਸਹਾਨੁਭੂਤੀ ਲੈ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਮਨਸਾ ਹੈਗੀ ਹੈ ਉਹ ਇਹੀ ਹੈ ਵੀ ਉਸ ਜਗ੍ਹਾ ਤੇ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਮੇਰਾ ਕਬਜ਼ਾ ਹੈਗਾ ਉਹ ਕਾਇਮ ਰਵੇ। ਸਿਰਫ ਉਹ 50,000, 40 ਲੱਖ, 4 ਲੱਖ ਤੇ 40,000 ਦੀ ਜਗ੍ਹਾ ਹੈਗੀ ਹੈ, ਸਿਰਫ 50,000 ਚ। ਅਸਲ ਵਿੱਚ ਕੀ ਹੈ ਵੀ ਤੁਹਾਨੂੰ ਵੀ ਪਤਾ ਹੋਊਗਾ ਵੀ ਇਹ ਇੱਕ ਛੋਟਾ ਜਿਹਾ ਗਿਰੋਹ ਚੱਲ ਰਿਹਾ ਹੈ ਆਮ ਪਿੰਡਾਂ ਵਿੱਚ, ਜਿਹੜੇ ਜ਼ਬਰਦਸਤੀ ਘਰਾਂ ਤੇ ਜਾ ਕੇ ਉਹ ਕਬਜ਼ੇ ਕਰਨ, 50-50 ਹਜ਼ਾਰ ਜਾਂ 60-60 ਹਜ਼ਾਰ ਰੁਪਇਆ ਬਿਆਨਾ ਦੇ ਦਿੰਦਾ ਹੈ ਤੇ ਉਸ ਤੋਂ ਬਾਅਦ ਕਬਜ਼ੇ ਦੀ ਮਨਸ਼ਾ ਦੇ ਉਹਦੇ ਉੱਪਰ ਬਹਿ ਜਾਂਦਾ ਹੈ। ਸੋ ਸੇਮ ਇਹੀ ਗਿਰੋਹ ਹੈ, ਇਹ ਵੀ ਉਹ ਗਿਰੋਹ ਦੀ ਪਾਰਟੀ ਹੈ, ਸਮਝ ਸਕਦੇ ਹਾਂ ਆਪਾਂ ਵੀ ਜਿਹੜੇ ਇਹੋ ਜਿਹੇ ਕੰਮ ਕਰ ਰਹੀ ਹੈ। ਇਹਨੂੰ ਪਿੱਛੇ ਵੀ ਅਸੀਂ ਜਦੋਂ ਇਹਨਾਂ ਦੀ ਪੜਤਾਲ ਕੀਤੀ ਪਿੱਛੇ ਜਾ ਕੇ, ਤੇ ਕਾਫੀ ਕੋਠੀਆਂ ਤੇ ਇਹਨਾਂ ਨੇ ਐਵੇਂ ਗੈਰ ਕਬਜ਼ਾ ਕੀਤਾ ਹੋਇਆ। ਸੋ ਹਰੇਕ ਪਿੰਡ ਵਿੱਚ ਨਾ ਕੋਈ ਹੁੰਦੇ ਆ ਦੋ ਤਿੰਨ ਜਿਹੜੇ ਵੀ ਚੌਧਰਪੁਣਾ ਜਾਂ ਆਪਦਾ ਵਿਖਾਉਣ ਵਾਸਤੇ, ਸੋ ਉਹ ਇਹਨਾਂ ਬੀਬੀਆਂ ਨੂੰ ਹੁਣ ਵਰਗਲਾ ਰਹੇ ਹੈ ਸਾਡੇ ਖਿਲਾਫ, ਆ ਜਿਹੜੀਆਂ ਵੀਡੀਓ ਪਵਾ ਰਹੇ ਹੈ ਕਿਸਾਨ ਜਥੇਬੰਦੀ ਦੇ ਖਿਲਾਫ। ਸੋ ਉਹਨਾਂ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਕਿਸਾਨ ਜਥੇਬੰਦੀ ਬਾਈ ਵੀ ਕਿਸੇ ਨਾਲ ਵੀ ਧੱਕਾ ਜਾਂ ਬੇਇਨਸਾਫੀ ਨਹੀਂ ਕਰਦੀ। ਕਿਸਾਨ ਜਥੇਬੰਦੀ ਬਣੀ ਹੈ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ, ਵੀ ਉਹ ਲੋਕਾਂ ਨੂੰ ਕਿਤੇ ਵੀ ਇਨਸਾਫ ਨਹੀਂ ਮਿਲਦਾ ਤੇ ਉਹ ਕਿਸਾਨ ਜਥੇਬੰਦੀ ਕੋਲ ਆਉਂਦੇ ਨੇ ਤੇ ਕਿਸਾਨ ਜਥੇਬੰਦੀ ਉਹਨਾਂ ਨਾਲ ਖੜ ਕੇ ਉਹਨਾਂ ਦੀ ਇਨਸਾਫ ਦੀ ਲੜਾਈ ਲੜਦੇ ਆ। ਸੋ ਕਿਸਾਨ ਜਥੇਬੰਦੀ ਵੱਲੋਂ ਕਦੇ ਵੀ ਕਿਸੇ ਵੀ ਗਰੀਬ ਨਾਲ ਧੱਕਾ ਨਹੀਂ ਕੀਤਾ ਜਾਂਦਾ। ਸੋ ਚੈਨਲ ਹੈਗਾ ਪ੍ਰੋਪਰ, ਉਹ ਚੈਨਲ ਫੋਲੋ ਕਰੋ। ਜੇ ਅਸੀਂ ਕਿਤੇ ਗਲਤ ਪਾਏ ਜਾਂਦੇ ਹਾਂ, ਹਾਂ ਤੁਹਾਡੇ ਪ੍ਰੈਸ ਦੇ ਜ਼ਰੀਏ ਮੈਂ ਐਸਐਸਪੀ ਸਾਹਿਬ ਉਹਨਾਂ ਕੋਲ ਹੁਣ ਜਾਣਾ ਵੀ, ਅਸੀਂ ਐਸਐਸਪੀ ਸਾਹਿਬ ਨੂੰ ਵੀ ਇਹ ਦਰਖਾਸਤ ਕਰਨਾ ਚਾਹੁੰਦਾ ਹੈ ਵੀ ਇਸ ਕੇਸ ਦੀ ਪੂਰੀ ਟਰਾਂਸਪੇਰੈਂਸੀ ਨਾਲ ਵੀ ਸਾਰੀ ਇਹ ਜਿਹੜੀ ਵੀ ਤੁਸੀਂ ਇਹ ਕਾਰਵਾਈ ਹੈ ਉਹ ਕਰੋ। ਜੇ ਅਸੀਂ ਗਲਤ ਪਾਏ ਜਾਂਦੇ ਹਾਂ, ਮੈਂ ਦੁਬਾਰਾ ਫਿਰ ਰਿਪੀਟ ਕਰਦਾ ਵੀ ਜੇ ਕਿਸਾਨ ਜਥੇਬੰਦੀ ਗਲਤ ਪਾਈ ਜਾਂਦੀ ਹੈ ਤੇ ਖੁਸ਼ੀ-ਖੁਸ਼ੀ ਸਾਡੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਤੁਸੀਂ ਕਰ ਸਕਦੇ ਹੋ।
ਸਰ, ਇੱਕ ਮੁੱਦਕੀ ਤੋਂ ਮਾਮਲਾ ਸਾਹਮਣੇ ਆਇਆ ਸੀਗਾ ਜਿਸ ਵਿੱਚ ਇੱਕ ਧਿਰ ਵੱਲੋਂ ਆਰੋਪ ਲਗਾਏ ਗਏ ਸੀ ਕਿ ਬੱਚਿਆਂ ਸਮੇਤ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਗਿਆ, ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਕੀ ਹੈ ਪੂਰਾ ਮਾਮਲਾ?
ਇਹ ਪਿਛਲੇ ਦਿਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਇੱਕ ਮਹਿਲਾ ਨਾਮਕ ਪੁਸ਼ਵਿੰਦਰ ਕੌਰ ਵੱਲੋਂ ਕਿ ਉਸ ਨੂੰ ਮਕਾਨ ਮਾਲਿਕ ਵੱਲੋਂ ਪੁਸ਼ਵਿੰਦਰ ਕੌਰ ਅਤੇ ਬੱਚਿਆਂ ਸਮੇਤ ਘਰ ਤੋਂ ਬਾਹਰ ਕੱਢਿਆ ਗਿਆ। ਇਸ ਮਾਮਲੇ ਦੀ ਜਾਂਚ ਕਰਦੇ ਹੋਏ ਜਦੋਂ ਅਸੀਂ ਕੰਪਲੇਂਟ ਨੂੰ ਵੈਰੀਫਾਈ ਕੀਤਾ, ਪੁਸ਼ਵਿੰਦਰ ਕੌਰ ਅਤੇ ਰਾਜ ਸਿੰਘ ਜੋ ਕਿ ਮਕਾਨ ਮਾਲਿਕ ਹੈ, ਇਹਨਾਂ ਦੇ ਇਸ ਮੈਟਰ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਇਹ ਪਾਇਆ ਗਿਆ ਕਿ ਜਿਹੜੀ ਪੁਸ਼ਵਿੰਦਰ ਕੌਰ ਹੈ, ਉਸਨੇ ਉਸ ਮਕਾਨ ਦਾ ਬਿਆਨਾ ਦੇ ਰੱਖਿਆ ਸੀ, ਬਟ ਉਹਦੀ ਹਜੇ ਰਜਿਸਟਰੀ ਨਹੀਂ ਹੋਈ ਸੀ। ਰਾਜ ਸਿੰਘ ਨੇ ਵੀ ਸਾਨੂੰ ਇਹ ਗੱਲ ਦੱਸੀ ਹੈ ਕਿ ਹਜੇ ਰਜਿਸਟਰੀ ਹੋਣੀ ਬਾਕੀ ਹੈ ਉਸ ਮਕਾਨ ਦੀ, ਤਾਂ ਕਰਕੇ ਪੁਸ਼ਵਿੰਦਰ ਕੌਰ ਨੂੰ ਕਬਜ਼ਾ ਨਹੀਂ ਦਿੱਤਾ ਗਿਆ। ਇਹ ਦੇਖਣ ਤੇ ਇਹਨਾਂ ਦਾ ਇੱਕ ਮਨੀ ਰਿਲੇਟਡ ਮੈਟਰ ਲੱਗਦਾ, ਪੈਸਿਆਂ ਦਾ ਲੈਣ ਦੇਣ ਹੈ, ਜੋ ਕਿ ਇੱਕ ਸਿਵਲ ਨੇਚਰ ਡਿਸਪਿਊਟ ਹੈ। ਜੇ ਫਿਰ ਵੀ ਕੋਈ ਇਹਨਾਂ ਦੀ ਲੜਾਈ ਝਗੜਾ ਹੁੰਦਾ ਹੈ ਜਾਂ ਕੋਈ ਕ੍ਰਿਮੀਨਲ ਨੇਚਰ ਡਿਸਪਿਊਟ ਸਾਹਮਣੇ ਆਉਂਦਾ ਹੈ, ਤਾਂ ਅਸੀਂ ਉਸ ਮੁਤਾਬਕ ਕਾਰਵਾਈ ਕਰਦੇ ਹਾਂ।